ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕਾਂ ਦਾ ਤੇ ਜਾਂ ਕੈਬਨਿਟ ਮੰਤਰੀਆਂ ਦੇ ਘਰ ਦਾ ਘਿਰਾਵ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿੱਥੇ ਅੱਜ ਕਿਸਾਨ ਮੋਰਚਾ ਮਜ਼ਦੂਰ ਏਕਤਾ ਪਾਸੋਂ ਜਿਹੜਾ ਅੱਜ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦੇ ਘਰ ਦੇ ਬਾਹਰ ਵੀ ਜਿਹੜਾ ਘਿਰਾਵ ਕੀਤਾ ਗਿਆ ਹੈ। ਪਰ ਤੁਹਾਨੂੰ ਤਸਵੀਰਾਂ 'ਚ ਲਗਾਤਾਰ ਦੱਸਣ ਦੀ ਕੋਸ਼ਿਸ਼ ਕਰਦੇ ਪਏ, ਜਿੱਥੇ ਜਿਹੜੀਆਂ ਸਾਡੀਆਂ 12 ਮੰਗਾਂ ਨੂੰ ਲੈ ਕੇ ਜਿਹੜਾ ਉਹਨਾਂ ਤੇ ਸਾਡਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਧਰਨਾ ਲਾਇਆ ਗਿਆ ਸੀ, ਪਰ ਉੱਥੇ ਜਿਹੜਾ ਧਰਨਾ ਸਾਡਾ ਰੋਕਿਆ ਗਿਆ ਸੀ। ਪਰ ਜਿਹੜਾ ਸਾਡਾ ਉੱਥੇ ਸਮਾਨ ਚੋਰੀ ਕੀਤਾ ਗਿਆ ਹੈ, ਪਰ ਉਹਦੀ ਜਿਹੜੀ ਭਰਪਾਈ ਵੀ ਪੰਜਾਬ ਸਰਕਾਰ ਭਰੇ। ਪਰ ਆਇਆ ਕਿ ਜਿਹੜਾ ਸਾਡਾ ਖਨੌਰੀ ਬਾਰਡਰ ਤੋਂ ਜਿਹੜਾ ਸਾਡਾ ਸਮਾਨ ਚੋਰੀ ਹੋਇਆ, ਟਰੈਕਟਰ ਟਰਾਲੀਆਂ ਚੋਰੀ ਹੋਈਆਂ ਆ, ਪਰ ਜਿਨ੍ਹਾਂ ਜੇ ਮੱਕੀ ਉਹਨਾਂ ਦੇ ਬਾਈ ਨੇਮ ਪਰਚੇ ਵੀ ਕੀਤੇ ਜਾਣ। ਜੇ ਸਾਨੂੰ ਇਨਸਾਫ ਨਹੀਂ ਮਿਲਿਆ, ਜੇ ਸਾਡਾ ਧਰਨਾ ਹੋਰ ਵੀ ਜ਼ਿਆਦਾ ਤਿੱਖਾ ਹੋਏਗਾ। ਚਲੋ ਗੱਲਬਾਤ ਕਰਦੇ ਹਾਂ ਕਿਸਾਨ ਆਗੂਆਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਆਗੂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ। ਦੇਖੋ ਪੱਤਰਕਾਰ ਸਾਹਿਬਾਨ ਜੀਓ, ਇਵੇਂ ਹੈ ਕਿ 13 ਮੰਗਾਂ ਸੀਗੀਆਂ ਜੋ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਸਨ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਅਸੀਂ ਜਾ ਰਹੇ ਸੀ ਮਤਲਬ ਦਿੱਲੀ ਨੂੰ। ਹਰਿਆਣੇ ਦੀ ਸਰਕਾਰ ਨੇ ਆਪ ਜੀਆਂ ਨੂੰ ਪਤਾ ਹੀ ਹੈ ਕਿ ਜ਼ਬਰ ਕਰਕੇ ਤੇ ਰੋਡ 'ਚ ਕੰਧਾਂ ਕੱਢ ਕੇ ਸਾਨੂੰ ਰੋਕਿਆ। ਅਸੀਂ ਉੱਥੇ ਰੋਡ ਤੇ ਬੈਠੇ ਰਹੇ। ਸਰਕਾਰ ਦੇ ਨਾਲ ਲੰਬੀ ਦੇਰ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਚੱਲਿਆ, ਜਿਸ ਦੇ ਦੌਰਾਨ ਡੱਲੇਵਾਲ ਸਾਹਿਬ ਜੀਆਂ ਦਾ ਮਰਨ ਵਰਤ ਜਾਰੀ ਸੀ, ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਸੀ ਔਰ 19 ਤਰੀਕ ਨੂੰ ਸਰਕਾਰ ਨੇ ਵਿਸ਼ਵਾਸਘਾਤ ਕਰਦਿਆਂ ਹੋਇਆਂ ਮੀਟਿੰਗ ਤੋਂ ਵਾਪਸ ਮੁੜ ਰਹੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ। ਪੰਜਾਬ ਸਰਕਾਰ ਨੇ ਇੰਨੀ ਵੱਡੀ ਨਲਾਇਕੀ ਕੀਤੀ ਕਿ ਮੋਰਚੇ ਜਿਹੜੇ ਆ ਉਹ ਖੜੇ, ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਆ ਕੁੱਟ ਕੇ ਜੇਲ੍ਹਾਂ ਦੇ ਵਿੱਚ ਡੱਕੇ। ਉਸ ਦੇ ਰੋਸ ਵਜੋਂ ਅਸੀਂ ਇਹ ਪ੍ਰੋਗਰਾਮ ਜਿਹੜੇ ਆ ਉਲੀਕੇ ਸਨ ਕਿ ਜਿਹੜੇ ਸਾਡੇ ਆਗੂ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ। ਰਿਹਾ ਬੇਸ਼ੱਕ ਹੁਣ ਉਹਨਾਂ ਨੇ ਦਬਾਅ ਹੇਠ ਕਰ ਦਿੱਤੇ ਆ। ਨਾਲ ਸਾਡੀ ਮੰਗ ਸੀਗੀ ਕਿ ਜਿਹੜੇ ਸਾਡੇ ਨੁਕਸਾਨ ਕੀਤਾ ਸਮਾਨ ਉਹਦੀ ਭਰਪਾਈ ਵਾਸਤੇ ਔਰ ਜਿਨ੍ਹਾਂ ਨੇ ਇਹ ਸਾਡਾ ਸਮਾਨ ਲੁੱਟਿਆ, ਪੁਲਿਸ ਪ੍ਰਸ਼ਾਸਨ ਉਹਦੇ ਲਈ ਜ਼ਿੰਮੇਵਾਰ ਹੈ, ਉਹਦੇ ਲਈ ਐਮਐਲਏ ਜ਼ਿੰਮੇਵਾਰ ਨੇ ਏਰੀਏ ਦੇ, ਜਿਨ੍ਹਾਂ ਦੇ ਲੋਕਾਂ ਦੇ ਕੋਲੇ ਸਬੂਤ ਵੀ ਨੇ, ਜਿਨ੍ਹਾਂ ਦੇ ਘਰਾਂ 'ਚੋਂ ਟਰਾਲੀਆਂ ਮਿਲੀਆਂ ਨੇ, ਜਿਨ੍ਹਾਂ ਦੇ ਸੱਜਣਾ ਮਿੱਤਰਾਂ ਦੇ ਕੋਲੋਂ ਟਰਾਲੀਆਂ ਮਿਲੀਆਂ ਨੇ। ਗੁਰਲਾਲ ਘਨੌਰ ਬਾਈ ਨੇਮ ਅਸੀਂ ਗੱਲ ਕਰਦੇ ਹਾਂ ਕਿ ਉਹਦੇ ਖਿਲਾਫ ਬਣਦੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਇਹ ਚਾਰ ਸਾਡੀਆਂ ਜਿਹੜੀਆਂ ਨੇ ਵਿਸ਼ੇਸ਼ ਮੰਗਾਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਸਾਡੀ ਜਿਹੜੀ ਹੈ ਉਹ ਪੂਰੀ ਹੋ ਗਈ ਹੈ, ਤਿੰਨ ਉਵੇਂ ਸਟੈਂਡ ਕਰਦੀਆਂ ਨੇ। ਸੋ ਇਹ ਪੰਜਾਬ ਸਰਕਾਰ ਨੇ ਜੋ ਇੱਕ ਤਾਂ ਨਾ ਧੱਕਾ ਇਹ ਵਾਲਾ ਕਿ ਇਹਨਾਂ ਨੇ ਗਦਾਰੀ ਕੀਤੀ ਇਹਨਾਂ ਨੇ। ਹੁਣ ਮੇਰੇ ਕੋਲ ਤਾਂ ਲਫ਼ਜ਼ ਹੀ ਨਹੀਂ ਏਡੇ ਤੋਂ ਮਾੜੇ ਤੋਂ ਮਾੜਾ, ਤੁਸੀਂ ਸਾਡੀਆਂ ਭੈਣਾਂ ਹੋ, ਵੀ ਕਿਵੇਂ ਆਪਾਂ ਕਹੀਏ ਕਿ ਕਿੱਡੀ ਕੁ ਨਲਾਇਕ ਸਰਕਾਰ ਹੈ, ਜਿਨ੍ਹਾਂ ਨੇ ਆਪਣਿਆਂ ਨੇ ਕਦੇ ਸਾਨੂੰ ਮੁਗਲਾਂ ਨੇ ਲੁੱਟਿਆ, ਕਦੇ ਸਾਨੂੰ ਗੋਰਿਆਂ ਨੇ ਲੁੱਟਿਆ, ਤੇ ਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਸਾਡੇ ਆਪਣਿਆਂ ਨੇ ਹੀ ਆਪਣਿਆਂ ਨੂੰ ਲੁੱਟਿਆ।
ਗੱਲਬਾਤ ਸਾਡੀ ਸੈਂਟਰ ਨਾਲ ਹੈ। ਇਹ ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਇਹਨਾਂ ਨੂੰ? ਉਹ ਇਹਨਾਂ ਨੇ ਸਮਾਂ, ਰਤਾ ਸਮਾਂ ਨਹੀਂ ਦਿੱਤਾ। ਔਰ ਵੱਡੀ ਗੱਲ ਇੱਕ ਜਿਹੜੀ ਹੈ ਕਿ ਉੱਥੇ ਅਖੰਡ ਜਾਪ ਚੱਲਦੇ ਸੀ ਜਪਜੀ ਸਾਹਿਬ ਜੀ ਦੇ, ਕਿਉਂਕਿ ਅਸੀਂ ਸਾਰੇ ਰੱਬ ਨੂੰ ਮੰਨਣ ਵਾਲੇ ਹਾਂ, ਆਪੋ ਆਪਣੇ ਧਰਮ ਦੇ ਮੁਤਾਬਕ ਸਾਰਿਆਂ ਦਾ ਸਤਿਕਾਰ ਹੈ ਔਰ ਸਾਰੇ ਜਿਹੜੇ ਹੈ ਉਹ ਆਪਣੇ ਗੁਰੂਆਂ ਦੇ ਨਾਲ ਜੁੜੇ ਹੋਏ ਆ। ਸੋ ਉੱਥੇ ਮਹਾਰਾਜ ਦਾ ਪ੍ਰਕਾਸ਼ ਸੀ, ਜਪਜੀ ਸਾਹਿਬ ਦਾ ਅਖੰਡ ਜਾਪ ਚੱਲਦਾ ਸੀ। ਜਪਜੀ ਸਾਹਿਬ ਦਾ ਪਾਠ ਮੇਰੇ ਖਿਆਲ ਦੇ ਵਿੱਚ 20 ਮਿੰਟ ਦਾ ਸਮਾਂ ਨਹੀਂ ਲੱਗਦਾ ਪੂਰਨ ਕਰਨ ਲੱਗਿਆ। ਇਹਨਾਂ ਨੇ ਓਨਾ ਸਮਾਂ ਵੀ ਨਹੀਂ ਉੱਥੇ ਦਿੱਤਾ ਉਹਨਾਂ ਨੂੰ, ਉਹਨੂੰ ਖੰਡਿਤ ਕੀਤਾ ਇਹਨਾਂ ਨੇ, ਪੰਜਾਬ ਪੁਲਿਸ ਨੇ। ਔਰ ਉਸ ਦੇ ਲਈ ਵੀ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਦੀ ਮੰਗ ਕਰਦੇ ਹਾਂ। ਜਲਦੀ ਹੀ ਅਸੀਂ ਇਹਦੇ ਲਈ ਡੀਜੀਪੀ ਪੁਲਿਸ ਨੂੰ ਵੀ ਮਿਲਾਂਗੇ ਔਰ ਜਲਦੀ ਹੀ ਅਸੀਂ ਅਕਾਲ ਤਖਤ ਦੇ ਉੱਤੇ ਜਾ ਕੇ ਤੇ ਇਹਦੇ ਲਈ ਵੀ ਇਨਸਾਫ ਜਿਹੜਾ ਅਸੀਂ ਕਾਰਵਾਈ ਇਹ ਮੰਗਾਂਗੇ।
ਹਾਂਜੀ ਸਰ।
ਮੈਂ ਜਸਵੰਤ ਸਿੰਘ ਜੀ, BKU Sarsa ਜਥੇਬੰਦੀ ਦਾ ਸੇਵਾਦਾਰ ਹੋਣ ਨਾਤੇ ਅੱਜ ਜੋ ਆਪਾਂ ਪੰਜਾਬ ਦੇ ਵਿੱਚ ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰ ਰਹੇ ਹਾਂ ਔਰ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹ ਜੋ ਸਾਡੇ ਨਾਲ ਪੰਜਾਬ ਸਰਕਾਰ ਨੇ ਵਤੀਰਾ ਵਰਤਿਆ ਖਨੌਰੀ ਬਾਰਡਰ ਤੇ ਔਰ ਸ਼ੰਭੂ ਬਾਰਡਰ ਤੇ, ਉਹਦੇ ਰੋਸ ਵਜੋਂ ਅੱਜ ਸਾਡਾ ਰੋਸ ਪ੍ਰਦਰਸ਼ਨ ਹੈ। ਔਰ ਇਹ ਸਰਕਾਰ ਨੂੰ ਚੇਤਾਵਨੀ ਆ ਵੀ ਜਿਹੜਾ ਤੁਸੀਂ ਸਾਡੇ ਉੱਥੇ ਟਰਾਲੀਆਂ ਜਿਹੜੀਆਂ ਲੁੱਟੀਆਂ ਨੇ ਔਰ ਜਿਹੜਾ ਗੁਰਲਾਲ ਘਨੌਰ, ਖਨੌਰੀ ਤੋਂ MLA ਆ, ਉਹਦੇ ਘਰੋਂ ਸਾਡੀਆਂ ਟਰਾਲੀਆਂ ਫੜੀਆਂ ਗਈਆਂ ਨੇ ਔਰ ਜਿਹੜੇ ਸਾਡੇ ਟੀਵੀ, ਫਰਿੱਜ, ਹੋਰ ਜਿਹੜੀਆਂ ਜ਼ਰੂਰੀ ਵਸਤਾਂ ਸੀ, ਜਿਹੜੀਆਂ ਆਪਾਂ 10-10 ਰੁਪਈਏ ਉਗਰਾਹੀ ਕਰਕੇ ਉਹ ਬਣਾਈਆਂ ਸੀ, ਉਹ ਪੁਲਿਸ ਨੇ ਔਰ ਝਾੜੂਆਂ ਦੀ ਸਰਕਾਰ ਨੇ ਉਹ ਸਾਰਾ ਉੱਥੋਂ ਲੁੱਟਿਆ। ਉਹਦੀ ਭਰਪਾਈ ਕਰਨ ਵਾਸਤੇ ਸਾਡੇ ਰੋਸ ਮੁਜ਼ਾਹਰੇ ਔਰ ਜਿੱਦਾਂ ਜਿੱਦਾਂ ਅੱਗੇ ਸਾਡੇ ਲੀਡਰ ਸਾਹਿਬਾਨ ਸਾਨੂੰ ਹੁਕਮ ਕਰਦੇ ਨੇ, ਉਹ ਓਨਾ ਚਿਰ ਤੱਕ ਸਾਡੇ ਸੰਘਰਸ਼ ਜਾਰੀ ਰਹਿਣਗੇ। ਔਰ ਮੈਂ ਇੱਥੇ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਵੀ ਜੋ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠੇ ਨੇ, ਅੱਜ 150 ਦਿਨ ਤੋਂ ਉੱਪਰ ਹੋ ਚੱਲੇ ਨੇ। ਉਹ ਮਰਨ ਵਰਤ ਸੀ ਜਿਹੜਾ, ਉਦਣ ਜਿੱਦਣ ਇਹਨਾਂ ਨੇ 19 ਤਰੀਕ ਨੂੰ ਕਾਰਵਾਈ ਕੀਤੀ ਆ ਉੱਥੇ ਖਨੌਰੀ ਬਾਰਡਰ ਤੇ, ਔਰ ਉਹਨਾਂ ਨੇ ਐਲਾਨ ਕੀਤਾ ਸੀ ਜਿੰਨਾ ਚਿਰ ਤੱਕ ਕਿਸਾਨ ਰਿਹਾਅ ਨਹੀਂ ਕੀਤੇ ਜਾਂਦੇ, ਓਨਾ ਚਿਰ ਤੱਕ ਮੈਂ ਪਾਣੀ ਵੀ ਨਹੀਂ ਪੀਵਾਂਗਾ, ਔਰ ਉਹਨਾਂ ਨੇ ਪਾਣੀ ਵੀ ਨਹੀਂ ਪੀਤਾ ਓਨੇ ਦਿਨ, ਜਿੰਨਾ ਚਿਰ ਤੱਕ ਪੰਧੇਰ ਜੀ ਔਰ ਬਾਕੀ ਸਾਰੇ ਸਾਡੇ ਜਿਹੜੇ ਸੀਨੀਅਰ ਆਗੂ ਸੀ ਰਿਹਾਅ ਨਹੀਂ ਕੀਤੇ ਗਏ। ਔਰ ਉਹ ਡੱਲੇਵਾਲ ਸਾਹਿਬ ਦੇ ਮਰਨ ਵਰਤ ਦਾ ਔਰ ਉਹਨਾਂ ਨੂੰ ਸਲੂਟ ਆ, ਸਲਾਮ ਆ, ਜਿਨ੍ਹਾਂ ਨੇ ਕਿਸਾਨੀ ਖਾਤਰ ਆਪਣੀ ਜਿਹੜੀ ਜਾਨ ਆ ਉਹ ਦਾਅ ਤੇ ਲਾ ਦਿੱਤੀ ਆ। ਔਰ ਸਾਡੀ ਜਿਹੜੀ ਪੰਜਾਬ ਸਰਕਾਰ ਆ, ਬੇਈਮਾਨ ਸਰਕਾਰ ਨਿਕਲੀ ਆ ਔਰ ਸਾਡੀ ਪਿੱਠ 'ਚ ਛੁਰਾ ਮਾਰਿਆ। ਅੱਗੇ ਤੇ ਸਾਡਾ ਹਿੱਕ ਲਾ ਕੇ ਅਸੀਂ ਸੈਂਟਰ ਨਾਲ ਮੱਥਾ ਲਾਇਆ ਸੀ, ਹੁਣ ਸਾਡੇ ਇਹ ਜਿਹੜੇ ਆਪਣੇ ਨੇ, ਇਹਨਾਂ ਨੇ ਵੀ ਸਾਡੇ ਨਾਲ ਧੋਖਾ ਦਿੱਤਾ। ਇਹਨਾਂ ਨੂੰ ਵੀ ਆਪਾਂ ਮੂੰਹ ਤੋੜ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਸਿਰਸਾ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਚਾਰ ਮੰਗਾਂ ਸਨ, ਜਿਨ੍ਹਾਂ ਵਿੱਚ ਸਾਡੇ ਗ੍ਰਿਫਤਾਰ ਕੀਤੇ ਹੋਏ ਆਗੂ ਸਾਹਿਬਾਨ ਅਤੇ ਸਾਡਾ ਚੋਰੀ ਕੀਤਾ ਹੋਇਆ ਸਮਾਨ, ਉਹਦੀ ਭਰਪਾਈ ਵਾਸਤੇ ਉਹਦੇ ਨਾਲ ਸੰਬੰਧਿਤ ਚਾਰ ਮੰਗਾਂ ਸਨ। ਆਪ ਸਭ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਸੈਂਟਰ ਦੇ ਨਾਲ ਰਲ ਕੇ ਜੋ ਸਾਡੀ ਪਿੱਠ ਵਿੱਚ ਛੁਰਾ ਮਾਰਿਆ ਹੈ, ਕਿਉਂਕਿ ਸਾਡੀਆਂ ਹਿੱਕਾਂ ਤੇ ਸੈਂਟਰ ਨਾਲ ਲੜਨ ਵਾਸਤੇ ਅੱਗੇ ਡਾਹੀਆਂ ਸੀ ਅਸੀਂ, ਸੈਂਟਰ ਵੱਲ ਨੂੰ ਸਾਡਾ ਮੂੰਹ ਸੀ, ਪਰ ਭਗਵੰਤ ਮਾਨ ਨੇ ਜੋ ਪਿੱਛੋਂ ਵਾਰ ਕਰਕੇ ਸਾਡੀ ਪਿੱਠ ਵਿੱਚ ਛੁਰਾ ਮਾਰ ਕੇ ਜੋ ਇਹ ਨਵਾਂ ਇਤਿਹਾਸ ਇੱਕ ਜਿਹੜਾ ਉਹ ਰਚਿਆ ਆ, ਇਹ ਆਉਣ ਵਾਲੇ ਸਮੇਂ ਵਿੱਚ ਜਿਹੜਾ ਆ ਇਸ ਦਾ ਇਹਨੂੰ ਬਹੁਤ ਵੱਡਾ ਖਮਿਆਜਾ ਜਿਹੜਾ ਉਹ ਭੁਗਤਣਾ ਪਏਗਾ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਸ਼ਾਇਦ ਹੋਇਆ ਹੋਏਗਾ ਕਿ ਜੋ ਪੰਜਾਬੀਆਂ ਨੇ ਇੱਕ ਐਡੀ ਵੱਡੀ ਬਹੁਮਤ ਦੇ ਕੇ ਇੱਕ ਰਾਜਾ ਜਿਹੜਾ ਉਹਨੂੰ ਚੁਣਿਆ ਤੇ ਉਹ ਰਾਜੇ ਨੇ ਜਿਹੜਾ ਉਹ ਪੰਜਾਬੀਆਂ ਨਾਲ ਹੀ ਵਿਸ਼ਵਾਸਘਾਤ ਕਰਕੇ ਜਿਹੜਾ ਉਹ ਪਿੱਠ ਵਿੱਚ ਜਿਹੜਾ ਪੰਜਾਬੀਆਂ ਦੇ ਛੁਰਾ ਮਾਰਿਆ, ਕਿਸਾਨਾਂ ਦੇ ਛੁਰਾ ਮਾਰਿਆ। ਸ਼ਾਇਦ ਇਤਿਹਾਸ ਵਿੱਚ ਇਹ ਪਹਿਲੀ ਵਾਰ ਭਗਵੰਤ ਮਾਨ ਨੇ ਕੋਈ ਜਿਹੜਾ ਇਤਿਹਾਸ ਰਚਿਆ ਆ, ਨਹੀਂ ਤਾਂ ਅਜੇ ਤੱਕ ਇਹੋ ਜਿਹੀ ਕੋਈ ਗੱਲਬਾਤ ਪੰਜਾਬ ਵਿੱਚ ਨਹੀਂ ਸੀ ਹੋਈ, ਕਿਉਂਕਿ ਪੰਜਾਬ ਦੇ ਜੋ ਲੋਕ ਸੀ ਉਹ ਪੰਜਾਬ ਨਾਲ ਖੜਦੇ ਸੀ। ਪਰ ਇਸ ਨੇ ਸਾਬਤ ਕਰਤਾ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਸੈਂਟਰ ਦੀ ਬੀ ਟੀਮ ਆ। ਜਦੋਂ ਵੀ ਇਹ ਅਮਿਤ ਸ਼ਾਹ ਨੂੰ ਮਿਲ ਕੇ ਆਉਂਦਾ, ਉਦੋਂ ਹੀ ਇਹ ਪੰਜਾਬ ਦਾ ਕੋਈ ਨਾ ਕੋਈ ਆਣ ਕੇ ਨੁਕਸਾਨ ਕਰਦਾ, ਕੋਈ ਘਾਣ ਕਰਦਾ ਆ। ਇਹ ਹੁਣ ਵੀ ਇਹਦੀ ਇਹ ਮੋਰਚੇ ਤੋਂ ਪਹਿਲਾਂ ਅਮਿਤ ਸ਼ਾਹ ਨਾਲ ਮੁਲਾਕਾਤ ਹੋਈ ਸੀ। ਇੱਕ ਬੰਨੇ ਸਾਡੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਸੀ, ਦੂਜੇ ਬੰਨੇ ਜਿਹੜੇ ਇਹਨਾਂ ਦੇ ਵਜ਼ੀਰ ਸੀ ਉਹ ਬੈਠ ਕੇ ਇੰਜੋਏ ਕਰ ਰਹੇ ਸੀ। ਉਹ ਵੀਡੀਓ ਸਾਹਮਣੇ ਆ ਰਹੀਆਂ ਆ। ਕੋਈ 3-4 ਮੰਤਰੀ ਨੇ, ਉਹਦੇ ਵਿੱਚ ਹਰਪਾਲ ਚੀਮਾ ਜੀ, ਸੰਧਵਾਂ ਸਾਹਿਬ, ਭਗਵੰਤ ਮਾਨ ਜੀ ਤੇ ਖੁੱਡੀਆਂ ਸਾਹਿਬ, ਇਹ ਸਾਰੇ ਮਿਲ ਕੇ ਜਿਹੜੇ ਸੀ ਉਹ ਰਾਤ ਨੂੰ ਗਜ਼ਲਾਂ ਤੇ ਪਾਰਟੀ ਜਿਹੜੀ ਆ ਉਹ ਕਰ ਰਹੇ ਸੀ, ਸੁਣ ਰਹੇ ਸੀ। ਉਧਰ ਕਿਸਾਨਾਂ ਦੇ ਉੱਤੇ ਜਿਹੜਾ ਉਹ ਤਸ਼ੱਦਦ ਢਾਇਆ ਜਾ ਰਿਹਾ ਸੀ। ਵੇਖੋ ਕਿੱਡੀ ਬੇਸ਼ਰਮੀ ਦੀ ਹੱਦ ਪਾਰ ਕੀਤੀ ਇਸ ਮੁੱਖ ਮੰਤਰੀ ਨੇ। ਟੀਵੀ ਚੈਨਲ ਦੇ ਉੱਤੇ ਉਹ ਇੱਕ ਭਾਸ਼ਣ ਦੇ ਦੌਰਾਨ ਕਹਿ ਰਿਹਾ ਹੈ ਕਿ ਮੈਂ ਵੇਖੋ ਤੁਸੀਂ ਕੀ ਹੁੰਦਾ ਹੈ, 8 ਵਜੇ ਤੱਕ ਵੇਖੋ ਰਾਤ ਤੱਕ ਕੀ ਬਣਦਾ, ਫਿਰ ਮੈਂ ਦੱਸਣਾ ਨਹੀਂ ਚਾਹੁੰਦਾ ਕਿ ਕਿਤੇ ਉਹ ਭੱਜ ਹੀ ਨਾ ਜਾਣ। ਚਲੋ ਜੇ ਭੱਜ ਵੀ ਜਾਣਗੇ ਤਾਂ ਸਾਡਾ ਖਹਿੜਾ ਛੁੱਟੇਗਾ। ਮਾਨ ਸਾਹਿਬ, ਇੱਕ ਬੰਨੇ ਤੁਸੀਂ ਕਹਿੰਦੇ ਹੋ ਕਿ ਮੈਂ ਕਿਸਾਨ ਦਾ ਪੁੱਤ ਹਾਂ, ਇੱਕ ਬੰਨੇ ਤੁਸੀਂ ਕਿਸਾਨਾਂ ਤੇ ਲਾਠੀ ਚਾਰਜ ਕਰਵਾਉਣ ਦੀਆਂ ਵਾਰਨਿੰਗਾਂ ਦੇ ਕੇ ਤੁਸੀਂ ਬੜੇ ਖੁਸ਼ ਹੋ ਰਹੇ ਹੋ ਕਿ ਮੈਂ ਵੇਖਿਓ ਰਾਤ ਨੂੰ ਕੀ ਚੰਨ ਚੜਾਉਣਾ ਆ, ਕੀ ਆਪਣੀਆਂ ਕਰਤੂਤਾਂ ਦੱਸਦਾ ਆ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਥੋੜ੍ਹੀ ਬਹੁਤੀ, ਤੇ ਨਾਲ ਤੁਹਾਡੇ ਇਹੋ ਜਿਹਾ ਲਾਲ ਚੰਦ ਕਟਾਰੂ ਚੱਕ ਵਰਗੇ ਮੰਤਰੀਆਂ ਨੂੰ, ਜਿਨ੍ਹਾਂ ਨੂੰ ਇੱਥੇ ਇਲਾਕੇ ਵਿੱਚ ਕੋਈ ਪਿੰਡ ਦਾ ਸਰਪੰਚ ਬਣਾ ਕੇ ਵੀ ਨਹੀਂ ਸੀ ਰਾਜੀ, ਉਹੋ ਜਿਹੀਆਂ ਸ਼ਕਲਾਂ ਤੁਹਾਨੂੰ MLA ਦੇ ਰੂਪ ਵਿੱਚ ਲੋਕਾਂ ਨੇ ਦਿੱਤੀਆਂ। ਜਿਹੜੇ 92 ਤੁਹਾਡੇ ਗੂੰਗੇ ਤੇ ਜਿਹੜੇ ਬਹਿਰੇ ਤੁਹਾਨੂੰ ਇਹ ਲੋਕਾਂ ਨੇ ਜਿਤਾਏ ਇੱਕ ਬਹੁਤ ਵੱਡਾ ਵਿਸ਼ਵਾਸ ਕਰਕੇ ਵੀ ਸ਼ਾਇਦ ਤੁਸੀਂ ਪੰਜਾਬ ਦਾ ਕੋਈ ਸਵਾਰੋਗੇ, ਪਰ ਤੁਸੀਂ ਇਹੋ ਜਿਹਾ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਕਿ ਜੋ ਆਉਣ ਵਾਲੇ 50 ਸਾਲਾਂ ਵਿੱਚ ਵੀ ਜਿਹੜਾ ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਤੁਸੀਂ ਦੂਜੀਆਂ ਪਾਰਟੀਆਂ ਦੇ ਸਿਰ ਇਲਜ਼ਾਮ ਮੜ ਕੇ ਤਾਂ ਆਪਣੇ ਆਪ ਨੂੰ ਸਾਫ਼ ਸੁਥਰਾ ਦੱਸਦੇ ਹੋ। ਇਹ ਜਿਹੜੀਆਂ ਕੀਤੀਆਂ ਹੋਈਆਂ ਗਲਤੀਆਂ, ਇਹਦਾ ਖਮਿਆਜਾ ਜਿਹੜਾ ਉਹ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਵੱਲੋਂ ਹੀ ਭੁਗਤਾਇਆ ਜਾਏਗਾ, ਕਿਉਂਕਿ ਕਿਸਾਨਾਂ ਨੇ ਹੀ ਬਹੁਤ ਵੱਡਾ ਇੱਕ ਜਿਹੜਾ ਉਹ ਬਦਲਾਅ ਦਾ ਨਾਅਰਾ ਤੁਹਾਡੇ ਨਾਲ ਰਲ ਕੇ ਮਾਰਿਆ ਸੀ, ਕਿਉਂਕਿ ਉਹ ਦੂਜੀਆਂ ਪਾਰਟੀਆਂ ਤੋਂ ਅੱਕੇ ਹੋਏ ਸੀ।
ਤੇ ਸੋਚਿਆ ਸੀ ਸ਼ਾਇਦ ਤੁਸੀਂ ਪਾਰਲੀਮੈਂਟ ਵਿੱਚ ਗੱਜਦੇ ਹੋ ਤਾਂ ਤੁਸੀਂ ਪੰਜਾਬ ਦੇ ਵਾਸਤੇ ਵੀ ਕੁਝ ਕਰੋਗੇ, ਪਰ ਨਹੀਂ, ਤੁਹਾਡੀਆਂ ਜਿਹੜੀਆਂ ਨਾਕਾਮੀਆਂ ਆ ਇਹ ਤੁਹਾਨੂੰ ਲੈ ਡੁੱਬਣਗੀਆਂ। ਤੁਸੀਂ ਜਿਹੜਾ ਵਪਾਰ ਦਾ ਵੀ ਜਿਹੜਾ ਸਾਡਾ ਵਪਾਰ ਪੰਜਾਬ ਦਾ ਬੰਦ ਹੋ ਰਿਹਾ, ਸਾਡੀਆਂ ਨੌਕਰੀਆਂ ਨਹੀਂ ਮਿਲ ਰਹੀਆਂ ਨੌਜਵਾਨਾਂ ਨੂੰ ਇਸ ਧਰਨੇ ਦਾ ਕਰਕੇ, ਇਹ ਚੀਜ਼ਾਂ ਦਾ ਜਿਹੜਾ ਸਿਹਰਾ ਤੁਸੀਂ ਉਹ ਸਾਰਾ ਕਿਸਾਨਾਂ ਸਿਰ ਮੜ੍ਹ ਕੇ, ਕਿਸਾਨਾਂ ਨੂੰ ਬਦਨਾਮ ਕਰਕੇ ਉੱਥੋਂ ਸਾਡਾ ਸਮਾਨ ਲੁੱਟਿਆ ਪੁਲਿਸ ਪ੍ਰਸ਼ਾਸਨ ਨੇ ਤੇ ਤੁਸੀਂ ਰਲ ਕੇ। ਤੁਹਾਡੇ ਐਮਐਲਏ ਚੋਰ ਨੇ, ਤੁਹਾਡੇ ਮੰਤਰੀ ਚੋਰ ਨੇ, ਤੁਹਾਡਾ ਪੁਲਿਸ ਪ੍ਰਸ਼ਾਸਨ ਚੋਰ ਆ, ਜਿਨ੍ਹਾਂ ਨੇ ਇੰਨੀ ਲੁੱਟ ਉੱਥੇ ਜਿਹੜੀ ਆ ਮੋਰਚੇ ਦੀ ਕੀਤੀ ਆ। ਸੋ ਅਸੀਂ ਇਹ ਸੰਘਰਸ਼ ਖਤਮ ਨਾ ਸਮਝਿਓ ਮਾਨ ਸਾਹਿਬ, ਜਾਂ ਤੁਹਾਡੇ ਮੰਤਰੀਆਂ ਨੂੰ ਵੀ ਇਹ ਗੱਲ ਕਹਿ ਦਿੰਦੇ ਵੀ ਇਹ ਸੰਘਰਸ਼ ਜਿਹੜਾ ਉਹ ਖਤਮ ਨਾ ਸਮਝਿਓ ਤੇ ਹੋਰ ਤਿੱਖਾ ਹੋਏਗਾ, ਹੋਰ ਤਗੜਾ ਹੋਏਗਾ ਤੇ ਇਹ ਜਿਹੜਾ ਸੰਘਰਸ਼ ਆ ਇਹ ਜਿੱਤ ਕੇ ਅਸੀਂ ਪਰਤਾਂਗੇ, ਕਿਉਂਕਿ ਅਸੀਂ ਗੁਰੂ ਦੇ ਸਿੰਘ ਆ, ਗੁਰੂ ਦਾ ਓਟ ਆਸਰਾ ਲੈ ਕੇ ਤੁਰੇ ਆ, ਪਿੱਛੇ ਮੁੜਨ ਵਾਲਿਆਂ ਚੋਂ ਨਹੀਂ। ਇਹ ਜਿਹੜੀ ਦਿੱਲੀ ਨਾਲ ਸਾਡੀ ਲੜਾਈ ਆ, ਉਹਦੇ ਵਿੱਚ ਹੁਣ ਤੁਸੀਂ ਵੀ ਸਾਡੇ ਦੁਸ਼ਮਣ ਬਣ ਕੇ ਨਿੱਤਰੇ ਹੋ। ਇਹ ਜਿਹੜਾ ਸੰਘਰਸ਼ ਆ ਇਹ ਇਦਾਂ ਹੀ ਚੱਲਦਾ ਰਹੇਗਾ, ਇਹ ਹੋਰ ਤਗੜਾ ਹੋ ਕੇ ਨਿਬੜੇਗਾ ਤੇ ਜਿਹੜਾ ਸਾਡਾ ਸਮਾਨ ਤੁਸੀਂ ਚੋਰੀ ਕੀਤਾ ਆ ਉਹਦੀ ਭਰਪਾਈ ਜਿਹੜੀ ਆ ਉਹ ਤੁਹਾਡੇ ਕੋਲ ਹੋ ਕੇ ਰਹੇਗੀ, ਚਾਹੇ ਕੁਝ ਵੀ ਹੋ ਜੇ। ਤੁਸੀਂ ਜੇ ਤਾਂ ਸਾਡਾ ਸਾਥ ਦਿੰਦੇ, ਜੇ ਸਾਡੀਆਂ ਸੈਂਟਰ ਨਾਲ ਮੀਟਿੰਗਾਂ ਚੱਲ ਰਹੀਆਂ ਸੀ ਉਹਦੇ ਵਿੱਚ ਸਾਡਾ ਸਾਥ ਦੇ ਰਹੇ ਸੀ, ਤਾਂ ਤੁਸੀਂ ਜਿਹੜਾ ਇਹ ਕਰਤੂਤ ਕਰਕੇ ਆਪਣੇ ਆਪ ਤੇ ਸਦਾ ਲਈ ਕਲੰਕ ਲਵਾ ਲਿਆ ਆ। ਬੜੀ ਸ਼ਰਮ ਵਾਲੀ ਗੱਲ ਆ ਮਾਨ ਸਾਹਿਬ, ਇਹ ਤੁਹਾਨੂੰ ਜਿਹੜਾ ਇਹਦਾ ਸਮੇਂ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਖਮਿਆਜਾ ਭੁਗਤਣਾ ਪਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।